ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸੂਰਜ ਡੁੱਬਣ ਤੋਂ ਮਗਰੋਂ ਤੁਹਾਨੂੰ ਕਦੇ ਵੀ ਇਹ ਗਲਤੀ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਫਿਰ ਤੁਹਾਡੇ ਘਰ ਵਿੱਚ ਕਲੇਸ਼, ਬਿਮਾਰੀ ਤੇ ਰੋਗ ਵੱਧਦੇ ਹੀ ਜਾਣਗੇ ਤੇ ਧਨ ਦੀ ਕਮੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਇਹਨਾਂ ਪਰੇਸ਼ਾਨੀਆਂ ਦਾ ਕਦੇ ਵੀ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਹਿਮਤ ਦੇ ਸਦਕਾ ਸਾਧ ਸੰਗਤ ਜੀ, ਅਸੀਂ ਗੁਰਮਤਿ ਦੀਆਂ ਵਿਚਾਰਾਂ ਨੂੰ ਤੁਹਾਡੇ ਨਾਲ ਸਾਂਝ ਕਰਦੇ ਹੀ ਰਹਿੰਦੇ ਹਾਂ। ਸਾਧ ਸੰਗਤ ਜੀ, ਜਿਹੜੀਆਂ ਆਪਾਂ ਬੇਨਤੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ ਜੀ, ਇਹ ਬੇਨਤੀਆਂ ਤੁਹਾਡੇ ਲਈ ਬੜੀਆਂ ਹੀ ਜ਼ਰੂਰੀ ਹਨ, ਕਿਉਂਕਿ ਸਭ ਤੋਂ ਵੱਧ ਵਹਿਮ ਭਰਮ ਹੁੰਦਾ ਹੈ। ਫਿਰ ਵਹਿਮ ਭਰਮ ਜਿਹੜਾ ਹੁੰਦਾ ਹੈ ਅਸੀਂ ਦੋਵੇਂ ਹੀ ਕਰਦੇ ਹਾਂ। ਅਸੀਂ ਵਹਿਮ ਦੇ ਵਿੱਚ ਵੀ ਹਾਂ ਤੇ ਭਰਮ ਦੇ ਵਿੱਚ ਵੀ ਹਾਂ। ਸਾਧ ਸੰਗਤ ਜੀ, ਸਾਨੂੰ ਦੋਹਾਂ ਚੀਜ਼ਾਂ ਨੇ ਸਭ ਤੋਂ ਜ਼ਿਆਦਾ ਹੈਰਾਨ ਕੀਤਾ ਹੋਇਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਸੌਖਾ ਤੇ ਸੁਖਾਲਾ ਮਾਰਗ ਸਾਨੂੰ ਦੱਸ ਦਿੱਤਾ ਹੈ, ਪਰ ਅਸੀਂ ਉਹ ਸੌਖਾ ਤੇ ਸੁਖਾਲਾ ਮਾਰਗ ਨਹੀਂ ਅਪਣਾਉਂਦੇ। ਅਸੀਂ ਕੇਵਲ ਤੇ ਕੇਵਲ ਜੇ ਰਾਹ ਅਪਣਾਇਆ ਤੇ ਵਾਹਿਗੁਰੂ ਉਹ ਔਖਾ ਰਾਹ ਆਪ ਅਪਣਾ ਲੈਂਦੇ ਹਾਂ। ਗੁਰਮਤਿ ਦਾ ਮਾਰਗ ਤਾਂ ਸਾਧ ਸੰਗਤ ਜੀ ਸਭ ਤੋਂ ਸੌਖਾ ਮਾਰਗ ਹੁੰਦਾ ਹੈ, ਪਰ ਅੱਜ ਕੱਲ੍ਹ ਵੇਖਣ ਵਿੱਚ ਆਉਂਦਾ ਹੈ ਕਿ ਉਹੀ ਸਾਨੂੰ ਔਖਾ ਲੱਗਦਾ ਹੈ। ਚਲੋ ਜੀ, ਹੁਣ ਬੇਨਤੀ ਕਰਕੇ ਤੁਹਾਡਾ ਧਿਆਨ ਇਸ ਗੱਲ ਵੱਲ ਲੈ ਕੇ ਆਉਂਦੇ ਹਾਂ ਕਿ ਸਾਧ ਸੰਗਤ ਜੀ, ਸਤਿਗੁਰੂ ਜੀ ਆਖਦੇ ਹਨ, ਸਗਨ ਸਗਨ ਤਿਸ ਕਹਿ ਲਗੇ ਜਿਸ ਚੀਤ ਨ ਆਵੈ। ਕਹਿੰਦੇ ਕਿ ਉਹਨੂੰ ਇਹ ਚੀਜ਼ਾਂ ਵਿਆਪਦੀਆਂ ਹਨ ਜਿਹਨੂੰ ਸਤਿਗੁਰੂ ਪਰਮਾਤਮਾ ਪਰਮੇਸ਼ਰ ਚੇਤੇ ਨਹੀਂ ਆਉਂਦਾ, ਜਿਹਦੇ ਅਕਾਲ ਪੁਰਖ ਚੇਤੇ ਦੇ ਵਿੱਚ ਹੈਗੇ ਹੀ ਨਹੀਂ ਹਨ। ਕਹਿੰਦੇ ਕਿ ਸਗਨ ਤੇ ਅਪਸਗਨ ਵਰਗੀਆਂ ਚੀਜ਼ਾਂ ਉਹਨੂੰ ਹੀ ਸੋਚਾਂ ਵਿੱਚ ਆਉਂਦੀਆਂ ਹਨ, ਦੂਜਿਆਂ ਨੂੰ ਨਹੀਂ ਆਉਂਦੀਆਂ। ਹੁਣ ਇੱਥੇ ਤੁਹਾਡੇ ਨਾਲ ਇੱਕ ਬੇਨਤੀ ਦੀ ਸਾਂਝ ਪਾਉਂਦੇ ਹਾਂ ਜੀ ਕਿ ਸਾਡੇ ਲੋਕ ਬਹੁਤ ਜ਼ਿਆਦਾ ਵਹਿਮਾਂ ਭਰਮਾਂ ਦੇ ਵਿੱਚ ਫਸ ਚੁੱਕੇ ਹਨ। ਸਾਧ ਸੰਗਤ ਜੀ, ਕੋਈ ਕੁਝ ਆਖਦਾ ਹੈ ਤੇ ਕੋਈ ਕੁਝ ਆਖਦਾ ਹੈ। ਸਾਡੇ ਤੇ ਕੇਸ ਧੋਣ ਨੂੰ, ਕੱਪੜੇ ਧੋਣ ਨੂੰ ਲੈ ਕੇ ਤੇ ਜਾਂ ਫਿਰ ਕਿਧਰੇ ਜਾਣ ਨੂੰ ਲੈ ਕੇ ਵੀ, ਘਰ ਵਿੱਚ ਬਾਹਰ ਨਿਕਲਣ ਨੂੰ, ਰੋਟੀ ਨੂੰ, ਰੋਟੀ ਦੇ ਤਿੰਨ ਪ੍ਰਸ਼ਾਦਿਆਂ ਨੂੰ ਲੈ ਕੇ ਵੀ ਸਾਧ ਸੰਗਤ ਜੀ ਵਹਿਮ ਭਰਮ ਬਹੁਤ ਜ਼ਿਆਦਾ ਮੰਨੇ ਜਾਂਦੇ ਹਨ। ਜੇਕਰ ਕੋਈ ਪ੍ਰਸ਼ਾਦਾ ਛਕ ਰਿਹਾ ਹੈ, ਲਾਗੇ ਕਿਸੇ ਨੇ ਛਿੱਕ ਮਾਰਤੀ ਤਾਂ ਕਹਿੰਦੇ ਹੁਣ ਤੇ ਹਜ਼ਮ ਨਹੀਂ ਹੋਵੇਗੀ।
ਰਾਤ ਨੂੰ ਜੇਕਰ ਕੁੱਤਾ ਰੋ ਰਿਹਾ ਹੈ ਤਾਂ ਕਹਿੰਦੇ ਹਨ ਇਹ ਬੜਾ ਮਾੜਾ ਹੁੰਦਾ ਹੈ, ਇਸ ਨੂੰ ਭਜਾਓ, ਇਹਨੂੰ ਮਾਰੋ। ਕੁੱਤੇ ਦੇ ਡਾਂਗਾਂ ਪੈ ਜਾਂਦੀਆਂ ਹਨ, ਉਹਦੇ ਭਾਵੇਂ ਵਿਚਾਰੇ ਦੇ ਢਿੱਡ ਵਿੱਚ ਦਰਦ ਹੁੰਦਾ ਹੋਵੇ। ਜੇ ਕੋਈ ਕਿਸੇ ਦਾ ਬਿੱਲੀ ਰਸਤਾ ਕੱਟ ਦਿੰਦੀ ਹੈ ਤਾਂ ਕਹਿਣਗੇ ਬੜਾ ਵੱਡਾ ਹੁਣ ਅਪਸ਼ਗਨ ਹੋ ਗਿਆ ਹੈ, ਚਲੋ ਵਾਪਸ ਚੱਲੀਏ ਜਾਂ ਫਿਰ ਪੈਰ ਝਾੜੋ। ਇਸ ਨੂੰ ਲੈ ਕੇ ਵੀ ਬੜਾ ਵੱਡਾ ਵਹਿਮ ਕੀਤਾ ਜਾਂਦਾ ਹੈ। ਕੋਈ ਭਾਂਡਾ ਲੈ ਕੇ ਸਾਨੂੰ ਖਾਲੀ ਟੱਕਰ ਜੇ, ਉਹ ਵੀ ਅਪਸ਼ਗਨ ਮੰਨ ਲੈਂਦੇ ਹਾਂ। ਐਸੇ ਅਪਸ਼ਗਨ ਇਹ ਸਾਨੂੰ ਪੰਜਾਬ ਦੇ ਵਿੱਚ ਹੀ ਵੇਖਣ ਨੂੰ ਮਿਲਦੇ ਹਨ, ਕਿਤੇ ਹੋਰ ਨਹੀਂ। ਤਾਂ ਸਾਧ ਸੰਗਤ ਜੀ, ਇਹ ਕਿਉਂ? ਇਸ ਦਾ ਮਤਲਬ ਜੇ ਅਸੀਂ ਇਹਨਾਂ ਚੀਜ਼ਾਂ ਵਿੱਚ ਬਿਲੀਵ ਕਰਦੇ ਹਾਂ, ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ, ਤਾਂ ਫਿਰ ਹੀ ਇਹ ਵਹਿਮ ਭਰਮ ਪੈਦਾ ਹੁੰਦੇ ਹਨ। ਅਸੀਂ ਗੁਰੂ ਤੋਂ ਦੂਰ ਹੋ ਚੁੱਕੇ ਹਨ। ਜਿਹਨੇ ਗੁਰਮਤਿ ਦਾ ਰਸਤਾ ਅਪਣਾਇਆ ਹੋਇਆ ਹੈ ਸਾਧ ਸੰਗਤ ਜੀ, ਉਹ ਇਹਨਾਂ ਚੀਜ਼ਾਂ ਦੇ ਵਿੱਚ ਕਦੇ ਵੀ ਵਿਸ਼ਵਾਸ ਨਹੀਂ ਰੱਖਦਾ। ਉਹਦੇ ਲਈ ਇਹ ਚੀਜ਼ਾਂ ਆਮ ਹਨ, ਉਹਦੇ ਲਈ ਇਹ ਚੀਜ਼ਾਂ ਸਿਰਫ ਵਹਿਮ ਭਰਮ ਹਨ। ਸਾਧ ਸੰਗਤ ਜੀ, ਉਹਦੇ ਲਈ ਇਹ ਚੀਜ਼ਾਂ ਬੇਕਾਰ ਹਨ। ਪਾਤਸ਼ਾਹ ਜੀ ਨੇ ਇੱਕੋ ਹੀ ਗੱਲ ਕਰ ਦਿੱਤੀ ਹੈ। ਗੁਰੂ ਅਮਰਦਾਸ ਜੀ ਆਖਦੇ ਹਨ, ਜਿਨੀ ਨਾਮ ਪਛਾਣਿਆ ਤਿਨ ਵਿਟੋ ਬਲ ਜਾਓ। ਉਹਨਾਂ ਗੁਰਮੁਖਾਂ ਤੋਂ ਮੈਂ ਸਦਕੇ ਜਾਂਦਾ ਹਾਂ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਕਦਰ ਨੂੰ ਸਮਝਿਆ ਹੈ। ਆਪ ਛੋੜ ਚਰਨੀ ਲਗਾ ਚੱਲਾ ਤਿਨ ਕੈ ਭਾਏ। ਆਪਾ ਭਾਵ ਤਿਆਗ ਕੇ ਉਹਦੀ ਚਰਨੀ ਵਿੱਚ ਲੱਗਦਾ ਹੈ, ਉਹਦੇ ਪਿਆਰ ਅਨੁਸਾਰ ਹੀ ਤੁਰਦਾ ਹੈ, ਪਰਮਾਤਮਾ ਦੀ ਕਿਰਪਾ ਵਿੱਚ ਰਹਿੰਦਾ ਹੈ। ਤੇ ਫਿਰ ਸਤਿਗੁਰੂ ਜੀ ਆਪ ਕਿਰਪਾ ਵਰਸਾ ਦਿੰਦੇ ਹਨ ਤੇ ਰਹਿਮਤ ਕਰ ਦਿੰਦੇ ਹਨ। ਸਾਧ ਸੰਗਤ ਜੀ, ਜਿਹਨੇ ਗੁਰੂ ਦੇ ਨਾਮ ਨੂੰ ਪਹਿਚਾਣ ਲਿਆ, ਉਹ ਤਾਂ ਕਹਿੰਦੇ ਹਨ ਕਿ ਗੁਰੂ ਨੂੰ ਸਮਰਪਿਤ ਹੀ ਹੋ ਜਾਂਦਾ ਹੈ। ਸਤਿਗੁਰੂ ਜੀ ਨੇ ਆਪਣੇ ਨਾਲ ਮੇਲ ਲਿਆ, ਸਤਿਗੁਰੂ ਜੀ ਨੇ ਰਹਿਮਤ ਤੇ ਬਰਕਤ ਉਹਨੂੰ ਦੇ ਦਿੱਤੀ ਹੈ। ਵਾਹਿਗੁਰੂ ਜੀ ਕੁਝ ਵੀ ਲੁਕੋ ਕੇ ਨਹੀਂ ਰੱਖਦੇ। ਸਾਧ ਸੰਗਤ ਜੀ, ਐਸੀ ਕਿਰਪਾ ਉਹਨਾਂ ਨੇ ਤੁਹਾਡੇ ਤੇ ਫਿਰ ਕਰ ਦੇਣੀ ਹੈ। ਹੁਣ ਜਿਹੜੇ ਲੋਕ ਵਹਿਮ ਭਰਮ ਕਰਦੇ ਹਨ ਤਾਂ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਇੱਕੋ ਗੱਲ ਕਰ ਦਿੱਤੀ ਹੈ, ਜਿਨ੍ਹਾਂ ਨੂੰ ਪਰਮਾਤਮਾ ਦਾ ਚੇਤਾ ਨਹੀਂ ਹੈ, ਜਿਸ ਚੀਤ ਨ ਆਵੈ, ਕਹਿੰਦੇ ਸ਼ਗਨ ਅਪਸ਼ਗਨ ਤਿਸ ਕਹਿ ਲਗੇ। ਜਿਸ ਚੀਤ ਨ ਆਵੈ ਉਸ ਨੂੰ ਸ਼ਗਨ ਤੇ ਅਪਸ਼ਗਨ ਵਿਆਪਦੇ ਹਨ, ਉਹਨੂੰ ਪਰਮਾਤਮਾ ਚੇਤੇ ਨਹੀਂ ਆਉਂਦਾ। ਜਿਹੜਾ ਪਰਮਾਤਮਾ ਦਾ ਨਾਮ ਲੈਂਦਾ ਹੈ ਜਾਂ ਫਿਰ ਜਿਹਨੂੰ ਅਕਾਲ ਪੁਰਖ ਤੇ ਭਰੋਸਾ ਨਹੀਂ, ਆਪਾਂ ਇਸ ਗੱਲ ਨੂੰ ਸਮਝਦੇ ਹਾਂ। ਦੂਜੀ ਗੱਲ ਸਤਿਗੁਰੂ ਸਾਧ ਸੰਗਤ ਜੀ ਇੱਕ ਗੱਲ ਹੋਰ ਕਰ ਦਿੱਤੀ ਹੈ ਪਰਮਾਤਮਾ ਜੀ ਨੇ, ਗੁਰੂ ਭਗਤ ਨ ਪਾਈਐ ਜੇ ਲੋਚੈ ਸਭ ਕੋਏ। ਜੇ ਹਰੇਕ ਜੀਵ ਪਰਮਾਤਮਾ ਦੀ ਭਗਤੀ ਦੀ ਤਾਂਘ ਕਰੇ, ਗੁਰੂ ਦੀ ਸ਼ਰਨ ਤੋਂ ਬਿਨਾਂ ਭਗਤੀ ਦੀ ਦਾਤ ਉਸ ਨੂੰ ਨਹੀਂ ਮਿਲ ਸਕਦੀ। ਕਿਉਂਕਿ ਸਾਧ ਸੰਗਤ ਜੀ, ਜਿਹੜਾ ਗੁਰੂ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਖਦੇ ਹਨ, ਨਾਮ ਰਤੇ ਸੇ ਨਿਰਮਲੇ।
ਗੁਰ ਕੈ ਸਹਿਜ ਸੁਭਾਏ, ਗੁਰ ਕੇ ਸ਼ਬਦ ਦੀ ਬਰਕਤ ਦੇ ਨਾਲ ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਰੰਗੇ ਗਏ, ਤਾਂ ਸਾਧ ਸੰਗਤ ਜੀ, ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਇੱਕੋ ਹੁਣ ਗੱਲ ਕਰ ਦਿੱਤੀ ਹੈ। ਹੁਣ ਆਪਾਂ ਪਹਿਲਾਂ ਆਰੰਭ ਦੇ ਵਿੱਚ ਬੇਨਤੀ ਕੀਤੀ ਸੀ ਕਿ ਲੋਕ ਸ਼ਗਨ ਤੇ ਅਪਸ਼ਗਨ ਉਹਨਾਂ ਨੂੰ ਹੀ ਵਿਆਪਦੇ ਹਨ ਜਿਹੜੇ ਗੁਰੂ ਤੋਂ ਦੂਰ ਹਨ, ਜਿਹੜੇ ਪਰਮਾਤਮਾ ਤੋਂ ਦੂਰ ਹਨ। ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਉਹਨਾਂ ਲੋਕਾਂ ਨੂੰ ਨਕਾਰ ਦਿੱਤਾ ਹੈ, ਉਹਨਾਂ ਲੋਕਾਂ ਨੂੰ ਇੱਕ ਸਾਈਡ ਤੇ ਰੱਖਿਆ ਹੋਇਆ ਹੈ। ਫਿਰ ਹੁਣ ਉਹਨਾਂ ਦੀ ਕੋਈ ਵੀ ਜਿਹੜੀ ਗੱਲ ਹੈ ਉਹ ਪੂਰੀ ਨਹੀਂ ਹੁੰਦੀ, ਉਹਨਾਂ ਦੀ ਕੋਈ ਮਨੋਕਾਮਨਾ ਪਰਮਾਤਮਾ ਦੇ ਅਨੁਸਾਰ ਕਿਰਪਾ ਨਹੀਂ ਹੁੰਦੀ, ਕਿਉਂਕਿ ਉਹ ਲੋਕ ਪਰਮਾਤਮਾ ਤੋਂ ਦੂਰ ਹੋ ਚੁੱਕੇ ਹਨ। ਜਿਹੜੇ ਗੁਰੂ ਨਾਲ ਜੁੜ ਗਏ ਹਨ ਉਹਨਾਂ ਨੂੰ ਸ਼ਗਨ ਅਪਸ਼ਗਨ ਕੋਈ ਵੀ ਮਾਇਨੇ ਨਹੀਂ ਰੱਖਦਾ। ਸਾਧ ਸੰਗਤ ਜੀ, ਇੱਕ ਬੇਨਤੀ ਕਰਦਾ ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਪਿਆਰੇ, ਜਦੋਂ ਉਹਨਾਂ ਨੇ ਗੁਰਸਾ ਗੁਰਸਾਗਰ ਸਾਹਿਬ ਦੇ ਦਰਬਾਰ ਦੀ ਨੀਂਹ ਪੱਥਰ ਰੱਖਣਾ ਸੀ ਤਾਂ ਉਦੋਂ ਬੜੇ ਲੋਕਾਂ ਨੇ ਆ ਕੇ ਕਿਹਾ, ਆਹ ਸਮਾਂ ਮਹੂਰਤ ਲਈ ਚੰਗਾ ਹੈ, ਆਹ ਮਾੜਾ ਹੈ, ਇਹ ਸਮੇਂ ਦੇ ਵਿੱਚ ਮਹੂਰਤ ਕਰਨਾ ਚਾਹੀਦਾ ਹੈ, ਇਸ ਸਮੇਂ ਨਹੀਂ ਕਰਨਾ ਚਾਹੀਦਾ। ਤਾਂ ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਇੱਕੋ ਹੀ ਗੱਲ ਕਹਿ ਦਿੱਤੀ ਸੀ, ਕਹਿੰਦੇ ਗੁਰੂ ਤੋਂ ਵੱਡਾ ਕੋਈ ਨਹੀਂ। ਤਾਂ ਸਾਧ ਸੰਗਤ ਜੀ, ਉਸ ਵੇਲੇ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਇੱਕੋ ਗੱਲ ਕੀਤੀ। ਬਾਬਾ ਅਤਰ ਸਿੰਘ ਜੀ ਨੇ ਕਿਹਾ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਉੱਤਮ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਸਭ ਦੇ ਹੀ ਸਿਰਮੌਰ ਹਨ। ਸਾਧ ਸੰਗਤ ਜੀ, ਉਹਨਾਂ ਨੇ ਆਸਾ ਦੀ ਵਾਰ ਜਦੋਂ ਵਾਰ ਲੱਗੀ ਤਾਂ ਕਹਿੰਦੇ ਕਿ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਹੋਇਆ, ਉਸ ਤੋਂ ਬਾਅਦ ਅਰਦਾਸ ਹੋਈ। ਅਰਦਾਸ ਕਰਨ ਤੋਂ ਬਾਅਦ ਗੁਰਸਾਗਰ ਸਾਹਿਬ ਦੇ ਦਰਬਾਰ ਦੀ ਨੀਂਹ ਪੱਥਰ ਰੱਖੀ, ਪਹਿਲੀ ਨੀਂਹ ਟਿਕਾਈ ਇੱਟ ਰੱਖੀ। ਤਾਂ ਸਾਧ ਸੰਗਤ ਜੀ, ਉਹਨਾਂ ਨੇ ਗੁਰੂ ਨੂੰ ਸਿਰਮੌਰ ਸਭ ਤੋਂ ਉੱਪਰ ਰੱਖਿਆ। ਉਹਨਾਂ ਨੂੰ ਸ਼ਗਨ ਅਪਸ਼ਗਨ ਫਿਰ ਨਹੀਂ ਵਿਆਪਦੇ ਜਿਹੜੇ ਗੁਰੂ ਨਾਲ ਜੁੜ ਜਾਂਦੇ ਹਨ। ਹੁਣ ਕਈ ਲੋਕ ਆਖਦੇ ਹਨ ਜੀ ਸ਼ਾਮ ਨੂੰ ਵਾਲ ਨਹੀਂ ਧੋਣੇ ਚਾਹੀਦੇ, ਸੂਰਜ ਡੁੱਬਣ ਤੋਂ ਬਾਅਦ ਫਿਰ ਪੈਸਾ ਨਹੀਂ ਆਉਂਦਾ। ਜੇ ਹੁਣ ਕੰਮ ਨਹੀਂ ਕਰਨਾ ਕੋਈ ਤੇ ਸਾਧ ਸੰਗਤ ਜੀ ਪੈਸਾ ਕਿੱਥੋਂ ਆਵੇਗਾ? ਤੇ ਦੂਜੀ ਗੱਲ, ਹੁਣ ਪੈਸਾ ਰੁਕਦਾ ਨਹੀਂ। ਕਦੇ ਆਪਣੇ ਕਾਰਜਾਂ ਵੱਲ ਧਿਆਨ ਤਾਂ ਮਾਰ ਕੇ ਵੇਖੀਏ, ਸਾਡੇ ਕਾਰਜ ਕਿਹੋ ਜਿਹੇ ਅੱਜ ਕੱਲ੍ਹ ਹੋ ਚੁੱਕੇ ਹਨ, ਪੈਸਾ ਕਿੱਥੋਂ ਟਿਕੇਗਾ? ਤੀਜੀ ਗੱਲ ਸਾਧ ਸੰਗਤ ਜੀ ਕਿ ਰਾਤ ਨੂੰ ਵਾਲ ਧੋਣ ਦੇ ਨਾਲ ਹੁਣ ਜੇ ਬੰਦੇ ਦੀ ਕੋਈ ਮਜਬੂਰੀ ਹੋਵੇ, ਬੰਦਾ ਕਹੇ ਮੈਂ ਹੁਣ ਰਾਤ ਨੂੰ ਵਾਲ ਧੋ ਲਾਂ ਸਭ ਤੋਂ ਪਹਿਲਾਂ, ਉਹ ਸ਼ਗਨ ਅਪਸ਼ਗਨ ਵਿਆਪੇ ਜਾਣਗੇ। ਪਰ ਸਾਧ ਸੰਗਤ ਜੀ, ਇਹਦੇ ਵਿੱਚ ਕੋਈ ਵਹਿਮ ਭਰਮ ਨਹੀਂ ਹੁੰਦਾ। ਹੁਣ ਜਿਹੜਾ ਬੰਦਾ ਕੋਈ ਜੌਬ ਕਰਦਾ ਹੋਵੇਗਾ, ਉਸਦਾ ਦਿਨ ਵੇਲੇ ਸਮਾਂ ਨਾ ਲੱਗੇ ਤੇ ਉਹ ਕਿਹੜੇ ਵੇਲੇ ਆਪਣੇ ਸਿਰ ਨੂੰ ਧੋਵੇਗਾ?
ਤਾਂ ਸਾਧ ਸੰਗਤ ਜੀ, ਜੇਕਰ ਉਸਨੇ ਇਹ ਕੰਮ ਕਰ ਲਿਆ ਤੇ ਅਸੀਂ ਸ਼ਗਨ ਅਪਸ਼ਗਨ ਦੇ ਨਾਲ ਜੋੜ ਦਿੰਦੇ ਹਾਂ। ਫਿਰ ਉਹਦੇ ਵਾਲ ਜਿਹੜੇ ਧੋਤੇ ਗਏ, ਜੇ ਹੁਣ ਸਾਰਾ ਦਿਨ ਉਹਦਾ ਟਾਈਮ ਹੀ ਨਾ ਲੱਗੇ, ਉਹਦੀ ਡਿਊਟੀ ਹੈ, ਤਾਂ ਉਹ ਰਾਤ ਨੂੰ ਹੀ ਨਹਾਉਣ ਦਾ ਕੰਮ ਕਰੇਗਾ। ਫਿਰ ਕਿੱਦਾਂ ਚੱਲੇਗਾ ਜੇਕਰ ਉਹ ਰਾਤ ਦੇ ਸਮੇਂ ਵੀ ਨਾ ਨਹਾਵੇ? ਇਸ ਗੱਲ ਦੇ ਨਾਲ ਸਾਧ ਸੰਗਤ ਜੀ, ਅਸੀਂ ਇਹਨਾਂ ਗੱਲਾਂ ਨੂੰ ਸਮਝੀਏ ਕਿ ਸਾਨੂੰ ਸ਼ਗਨ ਅਪਸ਼ਗਨਾਂ ਵਾਲੇ ਕੰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਸਾਡੇ ਲੋਕਾਂ ਦੇ ਬਣਾਏ ਹੋਏ ਕਈ ਬਾਹਰੋਂ ਹੀ ਬਣ ਕੇ ਨਹੀਂ ਆਏ, ਸਾਡੇ ਲੋਕਾਂ ਨੇ ਹੀ ਸਾਰਾ ਕੁਝ ਬਣਾ ਛੱਡਿਆ ਹੈ ਇਹ ਵਹਿਮ ਭਰਮ। ਇਸ ਲਈ ਇਹ ਕੰਮ ਕਦੇ ਵੀ ਕਿਸੇ ਟਿਕਾਣੇ ਨਹੀਂ ਲੱਗੇਗਾ, ਇਹ ਲੋਕਾਂ ਦੇ ਵਿੱਚ ਇੱਦਾਂ ਹੀ ਘੁੰਮਦਾ ਹੀ ਰਹਿਣਾ ਹੈ। ਪਰ ਸਾਧ ਸੰਗਤ ਜੀ, ਇਸ ਦੇ ਪਿੱਛੇ ਕੋਈ ਲੌਜਿਕ ਨਹੀਂ ਹੁੰਦਾ। ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਦੁਰਕਾਰਿਆ ਹੈ ਤੇ ਸਾਨੂੰ ਸੁਚੇਤ ਕੀਤਾ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਨੂੰ ਛੱਡ ਦੇਣਾ ਚਾਹੀਦਾ ਹੈ ਤੇ ਆਪਣੇ ਮਨ ਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉਠਾਉਣਾ ਚਾਹੀਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਚੁੱਕ ਕੇ ਸਾਨੂੰ ਉੱਚਾ ਕਰ ਦਿੱਤਾ ਹੈ, ਕਿਉਂਕਿ ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਨਾ ਪੈ ਜਾਣ, ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਆ ਕੇ ਆਪਣਾ ਉਜਾੜਾ ਨਾ ਕਰ ਬੈਠਣ। ਤਾਂ ਸਾਧ ਸੰਗਤ ਜੀ, ਸਹਿਜੇ ਸਾਚ ਮਿਲਾਵੜਾ, ਸਾਚ ਵਡਾਈ ਦੇ ਆਤਮਿਕ ਅਡੋਲਤਾ ਵਿੱਚ ਰਹਿਣ ਕਰਕੇ ਸਦਾ ਹੀ ਥਿਰ ਪ੍ਰਭੂ ਵਿੱਚ ਉਸ ਦਾ ਮਿਲਾਪ ਹੋ ਜਾਂਦਾ ਹੈ। ਪਰਮਾਤਮਾ ਉਸ ਨੂੰ ਆਪਣੇ ਦਰ ਤੇ ਇੱਜ਼ਤ ਮਾਣ ਦਿੰਦੇ ਹਨ, ਜਿਹੜੇ ਪਰਮਾਤਮਾ ਨਾਲ ਜੁੜਦੇ ਹਨ ਤੇ ਵਹਿਮਾਂ ਭਰਮਾਂ ਤੋਂ ਦੂਰ ਹੋ ਜਾਂਦੇ ਹਨ। ਕਈਆਂ ਦੇ ਘਰ ਵਿੱਚ ਤੁਸੀਂ ਵੇਖਿਆ ਹੀ ਹੋਵੇਗਾ ਕਿ ਥੋੜ੍ਹੀ ਬਹੁਤ ਜੇਕਰ ਪਰੇਸ਼ਾਨੀ ਆ ਜਾਂਦੀ ਹੋਵੇ, ਪੈਸੇ ਦੀ ਕਿਸੇ ਹੋਰ ਹੀ ਕਾਰਨ ਤੰਗੀ ਆ ਜਾਂਦੀ ਹੋਵੇ, ਤਾਂ ਉਹ ਫਿਰ ਪਖੰਡੀ ਢੋਂਗੀ ਬਾਬਿਆਂ ਦੇ ਪਿੱਛੇ ਲੱਗ ਜਾਂਦੇ ਹਨ। ਫਿਰ ਉਹ ਢੋਂਗੀ ਬਾਬੇ ਜਿਹੜੇ ਹੁੰਦੇ ਹਨ, ਹੋਰ ਖਰਚੇ ਦੇ ਉਪਾਅ ਦੱਸਣੇ ਸ਼ੁਰੂ ਕਰ ਦਿੰਦੇ ਹਨ ਤੇ ਅਸੀਂ ਸੋਚਦੇ ਹਾਂ ਸ਼ਾਇਦ ਇਹ ਉਪਾਅ ਕਰਨ ਦੇ ਨਾਲ ਸਾਡੇ ਘਰ ਦੀ ਕਮਾਈ ਦੁੱਗਣੀ ਤਿੱਗਣੀ ਹੋ ਜਾਵੇਗੀ। ਅਸੀਂ ਕੰਮਾਂ ਕਾਰਾਂ ਵੱਲੋਂ ਹਟ ਕੇ ਉਪਾਵਾਂ ਵੱਲ ਹੋ ਜਾਂਦੇ ਹਾਂ, ਪਰ ਇਹਨਾਂ ਉਪਾਵਾਂ ਨੇ ਸਾਡਾ ਉਜਾੜਾ ਹੀ ਕਰਨਾ ਹੈ, ਸਾਡੇ ਕੋਈ ਗੱਲ ਸਿਰੇ ਨਹੀਂ ਲਾਉਣੀ। ਕੰਮ ਕਰਾਂਗੇ ਤਾਂ ਹੀ ਪੈਸਾ ਆਵੇਗਾ, ਪੈਸੇ ਨੂੰ ਕਿਸੇ ਮੈਨੇਜਮੈਂਟ ਦੇ ਨਾਲ ਰੱਖਾਂਗੇ ਤਾਂ ਪੈਸਾ ਜੁੜੇਗਾ। ਤੇ ਸਾਧ ਸੰਗਤ ਜੀ, ਜੇਕਰ ਅਸੀਂ ਆਪਣੇ ਮੈਨੇਜਮੈਂਟ ਨੂੰ ਆਪ ਹੀ ਸੰਭਾਲਣਾ ਹੈ ਤੇ ਫਿਰ ਹੀ ਸਾਡੇ ਕੋਲ ਕੋਈ ਚਾਰ ਪੈਸੇ ਹੋਣਗੇ। ਤੇ ਜੇਕਰ ਅਸੀਂ ਸੋਚਦੇ ਹਾਂ ਵੀ ਕੰਮ ਵੀ ਕੋਈ ਨਾ ਕਰੀਏ ਤੇ ਪਖੰਡੀ ਬਾਬਿਆਂ ਦੇ ਦੱਸਿਆਂ ਅਨੁਸਾਰ ਉਪਾਅ ਕਰੀ ਜਾਈਏ, ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਦਾ ਤੁਸੀਂ ਹੋਰ ਗਰੀਬ ਹੋ ਜਾਓਗੇ। ਫਿਰ ਤੁਹਾਡੇ ਘਰ ਪੈਸਾ ਕਿਸ ਤਰ੍ਹਾਂ ਆਵੇਗਾ ਤੇ ਕਿਸ ਤਰ੍ਹਾਂ ਟਿਕੇਗਾ? ਇਸ ਲਈ ਆਪਣੀ ਸੋਚ ਤੇ ਥੋੜ੍ਹਾ ਜਿਹਾ ਕਾਬੂ ਕਰੋ, ਗੁਰਮਤਿ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੋ। ਜਦੋਂ ਤੁਹਾਡੇ ਘਰ ਪੈਸੇ ਥੋੜ੍ਹੇ ਹਨ, ਥੋੜ੍ਹੇ ਵਿੱਚ ਗੁਜ਼ਾਰਾ ਕਰਕੇ ਸੰਤੁਸ਼ਟੀ ਕਰੋ। ਕਿਸੇ ਦੇ ਵੱਲ ਵੇਖ ਕੇ ਆਪਣੇ ਘਰ ਦਾ ਉਜਾੜਾ ਨਾ ਕਰ ਬੈਠਣਾ। ਸੋ ਸਾਧ ਸੰਗਤ ਜੀ, ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।